ਸੂਬਾ ਪ੍ਰਧਾਨ ਵਿਕਰਮਦੇਵ ਸਿੰਘ ਜੀ, ਉਹਨਾਂ ਨੇ ਤੁਹਾਡੇ ਸਾਹਮਣੇ ਵਿਚਾਰ ਰੱਖੇ ਹੈਗੇ ਆ, ਤਾਂ ਤੁਹਾਨੂੰ ਬਰੀਫ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਹੈ ਸਾਥੀ ਉਹ ਦੱਸਤੀ ਹੈਗੀ ਹੈ। ਤਾਂ ਹੁਣ ਜਿਹੜਾ ਨੈਕਸਟ ਆਪਣਾ ਸੀਗਾ, ਇੱਕ ਤਾਂ ਨਾਟ ਜੁਆਇਨਿੰਗ ਡਾਟੇ ਦੇ ਵਾਸਤੇ ਜੋ ਆਪਣੀ ਜਿਹੜੀ ਟੀਮ ਅੱਗੇ ਕੰਮ ਕਰ ਰਹੀ ਹੈ, ਨਾਲ ਜਥੇਬੰਦੀ ਕਰੂਗੀ, ਇੱਕ ਤਾਂ ਉਹਦੇ ਤੇ ਆਪਾਂ ਇਸ ਹਫਤੇ ਕੰਮ ਕਰਾਂਗੇ। ਇੱਕ ਜਿੰਨੀਆਂ ਜੱਜਮੈਂਟਸ ਦੇ ਹਵਾਲਿਆਂ ਦੇ ਨਾਲ ਹੁਣ ਤੱਕ ਨੌਕਰੀਆਂ ਸੁਰੱਖਿਅਤ ਹੋਈਆਂ ਵੱਖ-ਵੱਖ ਵਿਭਾਗਾਂ ਦੇ ਵਿੱਚ, ਉਹ ਆਪਾਂ ਸਾਰੀਆਂ ਜੱਜਮੈਂਟਸ ਜਿਹੜੀਆਂ ਨੈਕਸਟ ਹੀਅਰਿੰਗ ਦੇ ਲਈ ਜਦੋਂ ਆਵਾਂਗੇ ਉਹ ਲੈ ਕੇ ਆਵਾਂਗੇ। ਸੋ ਇਹ ਤਾਂ ਨਾਲ ਨਾਲ ਕੰਮ ਚੱਲਣਾ ਹੀ ਹੈਗਾ। ਜਿਹੜਾ ਇੱਕ ਆਪਾਂ ਨੇ ਜਵਾਬ ਦੇਣਾ ਹੈਗਾ, ਉਹ ਜਵਾਬ ਵੀ ਦਿਆਂਗੇ। ਔਰ ਉਸ ਤੋਂ ਬਾਅਦ ਜਿਹੜਾ ਆਪਾਂ ਸਾਰੀ ਜਿਹੜੀ ਤਿਆਰੀ ਅੱਗੇ ਦੀ, ਉਹ ਆਪਾਂ ਨੇ ਰੱਖਣੀ ਹੈਗੀ ਹੈ, ਕਾਨੂੰਨੀ ਵੀ ਤੇ ਜ਼ਮੀਨੀ ਵੀ। ਕਾਨੂੰਨੀ ਵਾਲੀ ਆਪਾਂ ਨੂੰ ਪਤਾ ਆਪਣੇ ਕੋਲ 21 ਦਿਨ ਦਾ ਟਾਈਮ ਹੈ, ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਚਲੋ ਜਵਾਬ ਦੇਵਾਂਗੇ, ਹਨਾ। ਔਰ ਉਦੋਂ ਬਾਅਦ ਜਿਹੜੀ ਅਗਲੀ ਗੱਲ ਹੈਗੀ ਹੈ ਕਿ ਸਰ ਨੇ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਆਪਣੇ ਵਿੱਚੋਂ 104, ਤੇ 104 ਦੇ ਵਿੱਚੋਂ ਜੇ 100 ਸੇਫ ਹੋਣੇ ਹੈਗੇ ਆ ਤੇ ਮਗਰ ਜਿਹੜੇ ਚਾਰ, ਹਨਾ, ਤਾਂ ਇਹ ਗੱਲ ਨਾ ਬੜੀ ਛੋਟੀ ਗੱਲ ਨਹੀਂ ਹੈਗੀ ਕਿ ਉਸ ਤੋਂ ਬਾਅਦ, ਸੇਵ ਹੋਣ ਤੋਂ ਬਾਅਦ, ਕਿ ਉਸ ਤੋਂ ਬਾਅਦ ਸਾਡੇ 'ਚ ਇਨਸਾਨੀਅਤ ਜਾਂ ਆਪਾਂ ਜਿਹੜੀ ਜ਼ਮੀਰ ਦੀ ਗੱਲ ਕਰਦੇ ਆ ਵੀ ਉਹਦਾ ਹੱਲ ਹੋਣਾ ਜਿਹੜਾ ਹੈਗਾ ਉਹ ਜ਼ਰੂਰ ਆਪਾਂ ਨੂੰ ਦੇਣਾ ਪਊਗਾ। ਉਸ ਤੋਂ ਬਾਅਦ ਉਹਨਾਂ ਚਾਰਾਂ ਦੇ ਵਾਸਤੇ ਜਿਵੇਂ ਅੱਜ ਆਏ ਹੈਗੇ ਆ, ਉਦੋਂ ਇਹ ਚੀਜ਼ ਲੈ ਕੇ ਚੱਲਣੀ ਪਊਗੀ ਕਿ ਹਾਂ, ਅਸੀਂ ਅਜੇ ਵੀ ਅਫੈਕਟਡ ਹੈਗੇ ਆ, ਕਿਉਂਕਿ ਜਦੋਂ ਅਫੈਕਟਡ ਵਾਲਾ ਦਰਦ ਸਾਨੂੰ ਹੋਇਆ ਹੈਗਾ ਤਾਂ ਉਹ ਦਰਦ ਉਦੋਂ ਸਮਝਣਾ ਹੈਗਾ। ਇਹ ਨਹੀਂ ਹੈਗਾ ਕਿ ਸਾਡੇ ਵਿੱਚੋਂ ਜੇ ਅੱਧੇ, ਹੁਣ ਮੰਨ ਕੇ ਚਲੋ 60 ਸੇਫ ਹੋ ਜਾਂਦੇ ਨੇ, 60 ਜਿਹੜੇ ਸੇਫ ਹੋ ਗਏ, ਉਸ ਤੋਂ ਬਾਅਦ ਉਹ ਆਪਣੀ ਕੋਈ ਵੀ ਜ਼ਿੰਮੇਵਾਰੀ ਜਿਹੜੀ ਹੈਗੀ ਉਹ ਕਿਸੇ ਵੀ ਪੱਖ ਤੋਂ ਨਾ ਸਮਝਣ। ਦੇਖੋ, ਆਪਾਂ ਨੂੰ ਹੋ ਸਕਦਾ ਹੈ ਜਿਹੜੇ ਸਾਥੀ ਆਪਣੇ ਅਫੈਕਟਡ ਹੋਣਗੇ, ਉਹਨਾਂ ਦੀ ਹੋ ਸਕਦਾ ਕੁਝ ਕੁ ਸਾਥੀ ਜਿਵੇਂ ਅੰਦਰ ਦੱਸ ਰਹੇ ਹੈਗੇ ਸੀਗੇ ਹਨਾ, ਇੱਕ ਇੱਕ ਘਰ ਦੇ ਵਿੱਚ ਦੋ ਦੋ ਨੌਕਰੀਆਂ ਤੇ ਵੀ ਤਲਵਾਰ ਲਟਕੀ ਹੈਗੀ ਹੈ, ਤਾਂ ਇਹੋ ਜਿਹੇ ਸਾਥੀਆਂ ਦੀ ਹੋ ਸਕਦਾ ਆਪਾਂ ਨੂੰ ਇਕਨੋਮਿਕਲੀ ਵੀ ਹੈਲਪ ਕਰਨੀ ਪੈ ਸਕਦੀ ਹੈ। ਤਾਂ ਇਹ ਚੀਜ਼ਾਂ ਨੇ, ਇਹ ਸਾਰੀਆਂ ਏਕੇ ਨਾਲ ਹੀ ਹੋਣੀਆਂ ਨੇ। ਔਰ ਇਤਿਹਾਸ ਰਿਹਾ ਹੈਗਾ ਕਿ ਜਦੋਂ ਏਕਾ ਹੋਇਆ ਹੈਗਾ ਤਾਂ ਜਿਵੇਂ ਸਰ ਨੇ ਹੁਣੇ ਤੁਹਾਨੂੰ 89 ਡੇਜ਼ ਵਾਲੀ ਐਗਜ਼ਾਮਪਲ ਦਿੱਤੀ ਹੈਗੀ ਹੈ ਨਾ, ਤਾਂ ਏਕੇ ਨਾਲ ਬੜਾ ਕੁਝ ਹੋਇਆ ਹੈਗਾ। ਆਪਾਂ ਨੇ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਮਨਜੀਤ ਧਨੇਰ ਸਰ, ਉਹਨਾਂ ਦੀ ਵੀ ਤੁਸੀਂ ਐਗਜ਼ਾਮਪਲ ਸੁਣੀ ਹੋਈ ਹੈ, ਹਨਾ, ਕਿ ਜਦੋਂ ਲੋਕ ਤੁਰੇ ਨੇ, ਲੋਕਾਂ ਦਾ ਇਕੱਠ ਤੁਰਿਆ ਹੈਗਾ, ਤਾਂ ਸੁਪਰੀਮ ਕੋਰਟ ਦੇ ਫੈਸਲਿਆਂ ਦੇ ਉਲਟ ਜਾ ਕੇ ਵੀ ਫੈਸਲੇ ਜਿਹੜੇ ਉਹ ਹੋਏ ਹੈਗੇ ਆ, ਸਰਕਾਰਾਂ ਦੇ ਸੁਣਾਏ ਫੈਸਲੇ ਜਿਹੜੇ ਹੈਗੇ ਉਹ ਵੀ ਉਲਟ ਹੋਏ ਆ। ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ, ਜਿਹੜਾ ਕੁਝ ਆ ਹੋਇਆ ਹੈਗਾ, ਇੱਕ ਪਾਸੇ ਜਿਹੜੇ ਸਿੱਖਿਆ ਮੰਤਰੀ ਨੂੰ ਤੁਸੀਂ ਇਕੱਲੇ ਇਕੱਲੇ ਜਾ ਕੇ ਮਿਲ ਕੇ ਆਉਣੇ ਹੋ, ਉਸੇ ਹੀ ਸਿੱਖਿਆ ਮੰਤਰੀ ਦੇ ਸਾਈਨਾਂ ਦੇ ਨਾਲ ਇਹ ਕੁਝ ਹੋਇਆ। ਮੈਡਮ ਕਹਿ ਰਹੇ ਸੀਗੇ ਕਿ ਜਦੋਂ ਅਸੀਂ ਸਾਈਨ ਕਰੇ ਹੈਗੇ ਆ ਤਾਂ ਸਾਨੂੰ ਬੜਾ ਫੀਲ ਹੋ ਰਿਹਾ ਸੀਗਾ, ਅਸੀਂ ਮਤਲਬ ਕਿ ਸਾਡੀ ਆਤਮਾ ਨਹੀਂ ਕਹਿੰਦੀ ਸੀ ਵੀ ਅਸੀਂ ਸਾਈਨ ਕਰੀਏ ਹਨਾ, ਇਸ ਚੀਜ਼ ਤੇ। ਲੇਕਿਨ ਸਿੱਖਿਆ ਮੰਤਰੀ ਨੇ, ਮੈਨੂੰ ਨਹੀਂ ਲੱਗਦਾ ਉਹਨੇ ਸੋਚਿਆ ਵੀ ਹੋਊਗਾ। ਜੇਕਰ ਸਿੱਖਿਆ ਮੰਤਰੀ ਦੀ ਸੋਚ ਹੁੰਦੀ ਤਾਂ ਉਹਨਾਂ ਨੂੰ ਪਤਾ ਹੈ ਵੀ ਵਿਕਰਮ ਸਰ ਹੋਰੀ ਜਾਂ ਜਿੰਨੇ 6635 ਹੈ ਜਾਂ 41 ਕਾਰਡ ਦੀ ਜਿਹੜੀ ਲੀਡਰਸ਼ਿਪ ਵਾਰ-ਵਾਰ ਗੰਭੀਰਪੁਰ ਧਰਨਾ ਲਾ ਕੇ ਆਈ ਹੈ, ਇਹ ਉਹਨਾਂ ਦੇ ਵਾਸਤੇ ਆਏ ਸੀਗੇ, ਉਹਨਾਂ ਦੀ ਮੰਗ ਲੈ ਕੇ ਆਏ ਸੀਗੇ, ਤਾਂ ਇੱਕ ਵਾਰੀ ਇਹਨਾਂ ਨੂੰ ਮੈਂ ਬੁਲਾ ਤਾਂ ਲਵਾਂ ਨਾ ਵੀ ਇਹਦਾ ਸੋਲੂਸ਼ਨ ਦੱਸੋ ਵੀ ਵਿਕਰਮ ਸਿੰਘ ਜੀ, ਤੁਸੀਂ ਦੱਸੋ ਇਹਦਾ ਸੋਲੂਸ਼ਨ ਹੋ ਕੀ ਸਕਦਾ ਹੈਗਾ? ਫਿਰ ਤਾਂ ਬੰਦੇ ਨੂੰ ਲੱਗਦਾ ਵੀ ਸਾਡਾ ਸਿੱਖਿਆ ਮੰਤਰੀ ਸਾਡੇ ਪ੍ਰਤੀ ਸੋਚਦਾ ਹੈਗਾ ਵੀ ਹਾਂ, ਇਹਨੂੰ ਚਿੰਤਾ ਹੈਗੀ ਹੈ। ਲੇਕਿਨ ਤੁਸੀਂ ਦੇਖੋ, ਉਸ ਇਨਸਾਨ ਨੇ ਮਤਲਬ ਕਿ ਕੀ ਸੋਚ ਕੇ ਸਾਈਨ ਕਰੇ ਹੋਣਗੇ, ਕਿ ਉਹਨੂੰ ਕਿੰਨਾ ਕੁ, ਕਿਉਂਕਿ ਦੋ ਚਾਰ ਸਾਥੀਆਂ ਨੇ ਇੱਕ ਦਿਨ ਪਹਿਲਾਂ ਆਡੀਓ ਵੀ ਪਾਈ ਸੀ, ਮਿਲ ਕੇ ਵੀ ਆਏ ਸੀ ਵੀ ਸਿੱਖਿਆ ਮੰਤਰੀ ਇਹ ਚੀਜ਼ ਬੋਲਦਾ ਹੈਗਾ ਕਿ ਹਾਂ, ਤੁਹਾਨੂੰ ਸੇਫ ਕਰ ਲਾਂਗੇ। ਐਵੇਂ ਸੇਫ ਕਰਨਗੇ ਇਸ ਤਰੀਕੇ ਦੇ ਨਾਲ? ਉਹਨਾਂ ਦੀ ਕਹਿ ਲਓ ਪ੍ਰਵਾਨਗੀ ਦੇ ਨਾਲ ਸਭ ਕੁਝ ਹੋ ਰਿਹਾ ਹੈਗਾ, ਠੀਕ ਹੈ। ਔਰ ਉਹਨਾਂ ਦੇ ਜਿਹੜਾ ਇਹ ਕੰਮ ਹੈਗਾ, ਜਿਹੜੇ ਉਹ ਕਹਿ ਲਓ ਜੋ ਉਹਨਾਂ ਨੇ ਹਰਾ ਪੈਨ ਜਿਹੜੀ ਦੀ ਗੱਲ ਕਰਦੇ ਸੀ, ਉਹ ਉਹਨਾਂ ਦੇ ਕੋਲ ਹੈ ਨਹੀਂਗਾ। ਜੇਕਰ ਹਰਾ ਪੈਨ ਉਹਨਾਂ ਦੇ ਹੱਥ ਦੇ ਵਿੱਚ ਪਕੜਾਉਣਾ ਹੈਗਾ ਨਾ, ਇਹ ਤੁਹਾਡੇ ਏਕੇ ਨੇ, ਤੁਹਾਡੀ ਤਾਕਤ ਨੇ, ਤੁਹਾਡੇ ਜਜ਼ਬੇ ਨੇ। ਔਰ ਇਹ ਜਜ਼ਬਾ ਲਾਸਟ ਤੱਕ, ਉਦੋਂ ਤੱਕ ਬਣਾ ਕੇ ਰੱਖਿਓ ਜੇ ਜਦੋਂ ਤੱਕ ਕੱਲਾ ਲਾਸਟ ਵਾਲਾ, ਲਾਸਟ ਡੇਟ ਆਫ ਬਰਥ ਵਾਲਾ ਜਿਹੜਾ ਸਾਥੀ ਜਿਹੜਾ ਉਹ ਸੇਫ ਨਹੀਂ ਹੋ ਜਾਂਦਾ ਹੈਗਾ, ਉਦੋਂ ਤੱਕ ਆਹੀ ਜਜ਼ਬਾ ਰੱਖਿਓ ਜੇ ਜਿਹੜਾ ਅੱਜ ਹੈਗਾ। ਫਿਰ ਜਾ ਕੇ ਜਿਹੜਾ ਇਹ ਹੈ ਆਪਣਾ ਜਿਹੜਾ ਮਸਲਾ ਹੈ, ਇਹ ਹੱਲ ਹੋਣਾ ਹੈਗਾ। ਤੇ ਗਰਮੀ ਦੀ ਪਰਵਾਹ ਨਾ ਕਰਿਓ ਜੀ। 11 ਤਰੀਕ ਨੂੰ ਕਿਧਰੇ ਇਹ ਸੋਚ ਲਓ ਵੀ ਹਾਂ, ਗਰਮੀ ਬਹੁਤ ਹੈਗੀ ਹੈ। ਗਰਮੀਆਂ ਇਸ ਤੋਂ ਵੱਡੀ ਗਰਮੀ ਕੀ ਹੋਣੀ ਹੈਗੀ ਹੈ, ਹਨਾ? ਜਿੱਥੇ ਸਾਰੀ ਉਮਰ ਹੀ ਇੱਕ ਉਸ ਦਲਦਲ ਦੇ ਵਿੱਚ ਤੁਹਾਨੂੰ ਸੁੱਟਿਆ ਜਾ ਸਕਦਾ ਹੈਗਾ। ਇੱਕ ਚੀਜ਼ ਹੋਰ ਦੱਸ ਦਈਏ, ਕਿਧਰੇ ਇਹ ਵੀ ਨਾ ਸਮਝ ਲਿਓ ਜੇ ਵੀ ਉਹਨਾਂ ਨੇ ਡਾਟਾ ਮੰਗ ਲੈਣਾ ਹੈ। ਠੀਕ ਹੈ, ਹੁਣ ਇੱਕ ਇਹ ਵੀ ਬੜੀ ਦਿਮਾਗ ਦੇ ਵਿੱਚ ਗੱਲ ਜਾਂਦੀ ਹੈਗੀ, ਜਿਵੇਂ ਪਹਿਲਾਂ ਡਬਲਿੰਗ ਦੇ ਸਮੇਂ ਚੱਲੀ ਹੈਗੀ ਸੀਗੀ। ਹੁਣ ਕਿਤੇ ਇਹਨੂੰ ਇਹ ਨਾ ਮੰਨ ਲਿਆ ਜੇ ਵੀ ਉਹਨਾਂ ਨੇ ਕਿਤੇ ਸਾਨੂੰ ਥੋੜਾ ਜਿਹਾ ਕਹਿਤਾ ਵੀ ਅਸੀਂ ਜਿਹੜਾ ਨੋਟ ਜੁਆਇਨਿੰਗ ਡਾਟੇ ਦੇ ਵਾਸਤੇ ਤੁਸੀਂ ਵੀ ਲੈ ਆਇਓ ਜੇ, ਅਸੀਂ ਵੀ ਵਰਕ ਕਰਦੇ ਹਾਂ, ਤੇ ਵਿੱਚ ਇੱਕ ਫਿਰ ਕਿਧਰੇ ਦਿਮਾਗ ਦੇ ਵਿੱਚ ਪੁੱਠੀ ਕਹਾਣੀ ਚੱਲ ਪਏ ਵੀ ਹਾਂ, ਕੋਈ ਗੱਲ ਨਹੀਂ, ਵੀ ਹੁਣ ਅੱਧੇ ਅੱਧੇ ਫਿਰ ਸੇਫ ਹੋ ਜਾਣਗੇ, ਅਸੀਂ 11 ਨੂੰ ਅਸੀਂ ਕਿਉਂ ਜਾਈਏ? ਸੋ ਇਹ ਗੱਲਾਂ ਨੂੰ ਇੱਕ ਵਾਰੀ ਕੁਝ ਵੀ ਨਾ
ਮੁੱਕਦੀ ਗੱਲ ਇਹ ਆ ਕਿ ਭਰੋਸਾ ਦਫ਼ਤਰ ਜਾਂ ਸਰਕਾਰ ਤੇ ਨਹੀਂ, ਜਥੇਬੰਦੀਆਂ ਤੇ।
ਬਿਲਕੁਲ।
ਜੇ ਤੁਸੀਂ ਜਥੇਬੰਦੀਆਂ ਤੇ ਭਰੋਸਾ ਕਰੋਗੇ, ਫਿਰ ਸਾਰੇ ਸੇਫ ਹੋਵੋਗੇ। ਕੋਈ ਪਰਵਾਹ ਨਹੀਂ, ਟੈਨਸ਼ਨ ਨਹੀਂ ਲੈਣੀ। ਕਈ ਵਾਰੀ ਗੋਲੀਆਂ ਦੋ ਵਧਾ ਲੈਂਦੇ ਆ, ਕੋਈ ਟੈਨਸ਼ਨ ਨਹੀਂ ਲੈਣੀ। ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ ਤੇ ਬੰਦਾ ਉਹ ਆ ਜਿਹੜਾ ਉਹ ਮੁਸ਼ਕਲਾਂ ਨਾਲ ਲੜ ਕੇ ਜਿੱਤਦਾ ਤੇ ਅੱਗੇ ਵਧਦਾ। ਤੇ ਸਾਰਿਆਂ ਦਾ ਧੰਨਵਾਦ ਆ।
ਹਾਂਜੀ।
ਤੇ ਆਪਾਂ ਇਕੱਠੇ ਹੀ ਨੀਚੇ ਜਾਵਾਂਗੇ ਇੱਕ ਵਾਰੀ, ਜਿਵੇਂ ਆਏ ਸੀ ਉਧਰੋਂ ਦੀ ਉਵੇਂ ਹੀ ਜਾਵਾਂਗੇ। ਇਹ ਜਥੇਬੰਦਕ ਤਾਕਤ ਹੁੰਦੀ ਹੈ, ਫਿਰ ਗੇਟ ਤੋਂ ਤੁਸੀਂ ਡਿਸਪਰਸ ਹੋ ਜਾਓ। ਠੀਕ ਹੈ ਗੱਲ?